ਨਹੀਂ, ਸਭ ਤੋਂ ਪਹਿਲੇ ਤੇ ਅਸੀਂ ਜੀ ਆਇਆਂ ਕਹਿਣਾ ਚਾਹੁੰਦੇ ਹਾਂ। ਚੰਗੀ ਗੱਲ ਹੈ, ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਹੜ੍ਹਾਂ ਦੇ ਕਾਰਨ ਤਬਾਹੀ ਹੋਈ ਹੈ, ਉਹ ਤਬਾਹੀ ਕਈ ਪਾਸਿਆਂ ਤੋਂ ਹੈ। ਸਾਡੀਆਂ ਫਸਲਾਂ ਡੈਮੇਜ ਹੋਈਆਂ ਨੇ, ਸਾਡਾ ਕਨੈਕਟੀਵਿਟੀ ਡੈਮੇਜ ਹੋਈ ਹੈ, ਪੁਲ ਡੈਮੇਜ ਹੋਏ ਆ, ਪਸ਼ੂ ਧਨ ਡੈਮੇਜ ਹੋਇਆ ਔਰ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਸਾਡੀ ਪੰਜਾਬੀ ਲੋਕਾਂ ਦੀਆਂ ਜਾਨਾਂ ਵੀ, ਕੈਜੂਅਲਟੀ ਵੀ ਕਾਫੀ ਇਹ 'ਚ ਹੋਈਆਂ ਨੇ। ਸੋ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਉਹ ਇਕੱਲਾ ਮੇਰਾ ਹਲਕਾ ਨਹੀਂ, ਸਮੁੱਚਾ ਹੀ ਪੰਜਾਬ, ਖਾਸ ਕਰਕੇ ਬਾਰਡਰ ਦਾ ਏਰੀਆ, ਜਿਹੜੇ ਛੇ ਜ਼ਿਲ੍ਹੇ ਨੇ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ, ਇਹ ਕਾਫੀ ਵੱਡੀ ਪੱਧਰ ਤੇ ਡੈਮੇਜ ਹੋਇਆ। ਸੋ ਅਸੀਂ ਦੋ ਮੰਗਾਂ ਕਰ ਰਹੇ ਹਾਂ ਵੀ ਇੱਕ ਤਾਂ ਫੌਰਨ ਪੰਜਾਬ ਨੂੰ ਜਿਹੜਾ ਉਹ ਰਾਹਤ ਪੈਕੇਜ ਦਿੱਤਾ ਜਾਵੇ 20,000 ਕਰੋੜ ਦਾ, ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦਾ ਆਪਣਾ ਪੈਸਾ ਆ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਵੱਖ-ਵੱਖ ਯੋਜਨਾਵਾਂ ਦੇ ਜਿਹੜੇ ਪੈਸੇ ਕੇਂਦਰ ਵੱਲ ਖੜ੍ਹੇ ਆ ਪੰਜਾਬ ਦੇ, 60,000 ਕਰੋੜ ਰੁਪਈਆ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਲੈਟਰ ਵੀ ਲਿਖਿਆ ਕਿ ਇਹ ਪੈਸੇ ਤੁਰੰਤ ਪੰਜਾਬ ਨੂੰ ਜਾਰੀ ਕੀਤੇ ਜਾਣ। ਸੋ ਪੰਜਾਬ ਹਮੇਸ਼ਾ ਦੇਸ਼ ਦੇ ਅੰਦਰ ਔਕੜ ਵੇਲੇ ਮੋਹਰੀ ਰੋਲ ਅਦਾ ਕਰਦਾ। ਅੱਜ ਵੀ ਦੇਸ਼ ਦੀ ਆਜ਼ਾਦੀ 'ਚ ਪੰਜਾਬ ਦਾ ਵੱਡਾ ਯੋਗਦਾਨ ਤੇ ਅੱਜ ਵੀ ਸਾਡੇ ਨੌਜਵਾਨ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਆ, ਸ਼ਹਾਦਤ ਦਾ ਜਾਮ ਪੀਂਦੇ ਆ, ਤਿਰੰਗੇ 'ਚ ਲਿਪਟ ਕੇ ਸਾਡੇ ਬੱਚੇ ਆਉਂਦੇ ਆ। ਇਹੀ ਪੰਜਾਬ ਹੈ ਜਿਹਨੇ ਦੀਨਾਨਗਰ ਅਟੈਕ ਵੀ ਸਹਿਣ ਕੀਤਾ, ਏਅਰਬੇਸ ਅਟੈਕ ਵੀ ਸਹਿਣ ਕੀਤਾ ਤੇ ਜਦੋਂ ਵੀ ਐਕਸਰਸਾਈਜ਼ ਹੁੰਦੀ ਹੈ ਪਾਕਿਸਤਾਨ ਇੰਡੀਆ ਦੇ ਦਰਮਿਆਨ ਜੰਗ ਦੀ, ਤੇ ਸਭ ਤੋਂ ਨਿਸ਼ਾਨਾ ਪਹਿਲੋਂ ਪੰਜਾਬ ਬਣਦਾ। ਸੋ ਪੰਜਾਬ ਹਮੇਸ਼ਾ ਮੁਸੀਬਤਾਂ ਨਾਲ ਵੀ ਲੜਦਾ, ਲੇਕਿਨ ਪੰਜਾਬ ਦੇ ਉੱਤੇ ਅੱਜ ਜਿਹੜੀ ਸੰਕਟ ਹੈ, ਉਹ ਸੰਕਟ ਨੂੰ ਦੂਰ ਕਰਨ ਦੇ ਲਈ, ਪੰਜਾਬ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਇਹ ਸਾਡੀਆਂ ਦੋ ਮੰਗਾਂ ਨੇ। ਪ੍ਰਧਾਨ ਮੰਤਰੀ ਜੀ ਖੁੱਲ੍ਹੇ ਮਨ ਦੇ ਨਾਲ ਜਿਹੜਾ ਉਹ ਪੰਜਾਬ ਦੀ ਬਾਂਹ ਫੜਨ ਔਰ ਇਹ ਸੰਕਟ ਦੀ ਘੜੀ ਦੇ ਉੱਤੇ ਮੈਂ ਸਮਝਦਾ ਵੀ ਜਿਹੜਾ ਸਾਡੀਆਂ 20,000 ਕਰੋੜ ਦੀ ਡਿਮਾਂਡ ਔਰ 60,000 ਕਰੋੜ ਜਿਹੜਾ ਸਾਡਾ ਆਪਣਾ ਬਕਾਇਆ, ਇਹ ਪ੍ਰਧਾਨ ਮੰਤਰੀ ਜੀ ਨੂੰ ਰਿਲੀਜ਼ ਪੰਜਾਬ ਲਈ ਕਰਨਾ ਚਾਹੀਦਾ।
ਵੈਸੇ ਵੀ ਦੇਖੋ, ਸਾਡੀ ਤਾਂ ਪਾਰਟੀ ਦਾ ਔਰ ਸਾਡੀ ਸਰਕਾਰ ਦਾ, ਚਾਹੇ ਪਹਿਲਾਂ ਦਿੱਲੀ ਤੇ ਚਾਹੇ ਹੁਣ ਪੰਜਾਬ ਦੇ ਵਿੱਚ, ਹੈਲਥ ਔਰ ਐਜੂਕੇਸ਼ਨ, ਇਹ ਦੋ ਚੀਜ਼ਾਂ ਇਹੋ ਜਿਹੀਆਂ ਨੇ ਜਿਹਦੀ ਜ਼ਿੰਮੇਵਾਰੀ 100% ਸਰਕਾਰ ਦੀ ਬਣਦੀ ਹੈ ਔਰ ਇਹਨਾਂ ਦੋਨਾਂ ਦੇ ਉੱਪਰ ਹੀ ਫੋਕਸ ਹੈ ਜਿਹੜਾ ਉਹ ਸਾਡਾ ਪ੍ਰਾਇਮਰੀਲੀ ਰਹਿੰਦਾ ਹੈ। ਔਰ ਮੈਂ ਸਮਝਦਾ ਕਿ ਜਦੋਂ ਸਰਕਾਰ ਸੁਚੱਜੀ ਸੋਚ ਰੱਖਦੀ, ਉਹ ਸੁਚੱਜੇ ਢੰਗ ਨਾਲ ਸਾਰੇ ਜਿਹੜੇ ਅਦਾਰੇ ਨੇ ਉਹ ਵੀ ਕੰਮ ਕਰਨਗੇ। ਖਾਸ ਤੌਰ ਤੇ ਇੱਥੋਂ ਕਿਉਂਕਿ ਬਹੁਤ ਹੀ ਨਰਮ, ਬਹੁਤ ਹੀ ਹਰ ਸਮੇਂ ਲੋਕਾਂ ਦੀ ਸੇਵਾ 'ਚ ਕਾਰਜਸ਼ੀਲ ਰਹਿਣ ਵਾਲੇ, ਲੋਕਾਂ ਦੇ ਨਾਲ ਜੁੜੇ ਹੋਏ ਲਾਲ ਚੰਦ ਕਟਾਰੁਚੱਕ ਜੀ ਇੱਥੋਂ ਜ਼ਿਲ੍ਹੇ ਦੇ ਨੁਮਾਇੰਦੇ ਨੇ ਸਰਕਾਰ ਦੇ ਵਿੱਚ। ਸੋ ਇਹਨਾਂ ਦੀ ਦੇਖ ਰੇਖ ਦੇ ਵਿੱਚ ਮੈਂ ਸਮਝਦਾ ਕਿ ਚੰਗਾ ਕੰਮ ਹੈ ਜਿਹੜਾ ਉਹ ਜ਼ਿਲ੍ਹੇ ਦੇ ਵਿੱਚ ਵੀ ਹੋ ਰਿਹਾ ਔਰ ਇਸ ਹਸਪਤਾਲ ਦੇ ਵਿੱਚ ਚੰਗੀਆਂ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਜਾ ਰਹੀਆਂ, ਜਿਵੇਂ ਤੁਸੀਂ ਕਿਹਾ। ਸਾਰੀਆਂ ਤਿਆਰੀਆਂ ਨੇ ਜੀ। ਹੁਣ ਤੱਕ ਤਾਂ ਰਿਲੀਫ ਆਪਰੇਸ਼ਨ ਸੀ ਜਿਹੜੇ ਉਹ ਚੱਲ ਰਹੇ ਸੀਗੇ। ਹੁਣ ਜਿਵੇਂ ਜਿਵੇਂ ਪਾਣੀ ਰਿਸੀਡ ਹੋਏਗਾ, ਘਟੇਗਾ, ਉਸ ਤੋਂ ਬਾਅਦ ਇਨਸਾਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਲੱਗਣ ਦਾ ਖਤਰਾ ਵੀ ਹੈ ਜਿਹੜਾ ਉਹ ਵੀ ਲੱਗਿਆ ਰਹਿੰਦਾ ਹੈ। ਪਸ਼ੂਆਂ ਦੀਆਂ ਡੈਥਸ ਹੁੰਦੀਆਂ ਨੇ, ਉਹਦੇ ਕਰਕੇ ਵੀ ਖਤਰਾ ਜਿਹੜਾ ਉਹ ਬਣਿਆ ਰਹਿੰਦਾ ਹੈ। ਲੋਕਾਂ ਨੂੰ ਰੀਹੈਬਿਲਿਟੇਟ ਵੀ ਕਰਨਾ, ਜਿਨ੍ਹਾਂ ਦੇ ਘਰ ਮਕਾਨ ਢਹਿ ਗਏ, ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਇਹ ਸਾਰੇ ਇਹ ਸਥਿਤੀ ਦੇ ਉੱਪਰ ਸਰਕਾਰ 24 ਘੰਟੇ ਕੰਮ ਕਰ ਰਹੀ ਹੈ ਔਰ ਅਗਾਊਂ ਕੰਮ ਕਰ ਰਹੀ ਹੈ। ਜੋ ਲੱਗ ਰਿਹਾ ਕਿ ਅੱਜ ਤੋਂ 4 ਦਿਨਾਂ ਨੂੰ ਜੋ ਸਿਚੁਏਸ਼ਨ ਬਣਨੀ ਹੈ, ਉਹਦੇ ਉੱਪਰ ਅੱਜ ਤੋਂ ਹੀ ਤਿਆਰੀਆਂ ਨੇ ਸਾਡੀਆਂ। ਸੋ ਮੈਂ ਪਠਾਨਕੋਟ, ਗੁਰਦਾਸਪੁਰ ਔਰ ਇਹ ਸਾਰੀ ਬੈਲਟ ਮਾਝੇ ਦੀ ਔਰ ਫਿਰ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਦੇ ਲੋਕਾਂ ਨੂੰ, ਜਿੱਥੇ 8-9 ਡਿਸਟ੍ਰਿਕਟ ਦੇ ਵਿੱਚ ਹੜ੍ਹ ਆਏ ਨੇ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਨਾਂ ਨੂੰ ਕਿਸੇ ਗੱਲੋਂ ਫਿਕਰ ਕਰਨ ਦੀ ਲੋੜ ਨਹੀਂ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਰੀ ਕੈਬਨਿਟ, ਸਾਰਾ ਪ੍ਰਸ਼ਾਸਨ, ਆਮ ਆਦਮੀ ਪਾਰਟੀ, ਹਰ ਵਿਅਕਤੀ ਉਹਨਾਂ ਦੇ ਇਸ ਔਖ ਦੀ ਘੜੀ ਦੇ ਵਿੱਚ ਨਾਲ ਖੜ੍ਹਾ ਹੈ। ਉਹਨਾਂ ਨੂੰ ਅਸੀਂ ਕੱਲ੍ਹ ਵੀ ਬੇਨਤੀ ਕੀਤੀ ਸੀਗੀ, welcome Punjab ਤੇ ਪੰਜਾਬੀ ਉਹ ਕੌਮ ਹੈ, ਉਹ ਇਲਾਕਾ ਹੈ, ਉਹ ਧਰਤੀ ਹੈ ਜਿੱਥੇ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ, ਆਪਾਂ ਜੀ ਆਇਆਂ ਨੂੰ ਹੱਥ ਜੋੜ ਕੇ ਕਹਿੰਦੇ ਆ। ਅਸੀਂ ਉਹਨਾਂ ਨੂੰ ਅੱਜ ਮੇਰੀ ਡਿਊਟੀ ਸਰਕਾਰ ਵੱਲੋਂ, ਕਿ ਸੀਐਮ ਸਾਹਿਬ ਦੀ ਤਬੀਅਤ ਨਾਸਾਜ਼ ਹੈ, ਮੇਰੀ ਡਿਊਟੀ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਲੱਗੀ ਹੈ, welcome ਕਰਨ ਵਾਸਤੇ ਲੱਗੀ ਹੈ। ਮੈਂ ਇਹੀ ਅਪੇਖਸ਼ਾ ਕਰਦਾ, ਪੰਜਾਬ ਸਰਕਾਰ, 3 ਕਰੋੜ ਪੰਜਾਬੀ ਇਹੀ ਉਹਨਾਂ ਤੋਂ ਉਮੀਦ ਰੱਖਦੇ ਨੇ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਲੜਾਈ ਹੈ ਜਿਹੜੀ ਉਹ ਅੱਗੇ ਹੋ ਕੇ ਲੜੀ ਹੈ, ਚਾਹੇ ਉਹ ਦੇਸ਼ ਦੀ ਵੰਡ ਵੇਲੇ ਦੀ ਸੀ, ਚਾਹੇ ਜੋ ਦੇਸ਼ ਭੁੱਖਾ ਮਰਦਾ ਸੀ ਅਨਾਜ ਦੀ ਪੈਦਾ ਕਰਨ ਦੀ ਜ਼ਿੰਮੇਵਾਰੀ ਸੀਗੀ, ਚਾਹੇ ਉਹ ਅੱਤਵਾਦ ਦਾ ਸਮਾਂ ਸੀਗਾ, ਹਮੇਸ਼ਾ ਪੰਜਾਬ ਨੇ ਅੱਗੇ ਹੋ ਕੇ ਦੇਸ਼ ਦਾ ਮਾਣ ਹੈ ਜਿਹੜਾ ਉਹ ਵਧਾਇਆ ਹੈ। ਅੱਜ ਪੰਜਾਬ ਨੂੰ ਲੋੜ ਹੈ ਤੇ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਨੂੰ ਆਪਦੇ ਦੇਸ਼ ਦਾ ਹਿੱਸਾ ਮੰਨਦੇ ਹੋਏ ਪੰਜਾਬ ਦੀ ਬਾਂਹ ਹੈ ਜਿਹੜੀ ਉਹ ਫੜਨਗੇ। 20,000 ਕਰੋੜ ਦਾ ਰਿਲੀਫ ਪੈਕੇਜ ਅਸੀਂ ਮੰਗਿਆ ਉਹਨਾਂ ਤੋਂ ਔਰ ਪਿਛਲੇ ਜੋ 60,000 ਕਰੋੜ ਰੁਕਿਆ ਪਿਆ, ਉਹ ਵੀ ਉਮੀਦ ਕਰਦੇ ਹਾਂ ਕਿ ਉਹ ਵੀ ਜਲਦੀ ਜਾਰੀ ਕਰਨਗੇ। ਉਹਨਾਂ ਤੋਂ ਪੁੱਛੋ, ਜਿਹੜੀ ਅਸੀਂ ਮੰਗ ਕੀਤੀ ਹੈ ਕਿ ਤਕਰੀਬਨ 10,000 ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ, ਉਹ ਰੋਕਿਆ ਕਿ ਨਹੀਂ ਰੋਕਿਆ?
ਭਾਈ ਸਾਹਿਬ, ਜੇ ਤੁਸੀਂ ਵੀ ਅੱਜ ਇੱਥੇ ਆਏ ਹੋ ਤੇ 2 ਲੀਟਰ ਤੇਲ ਪਵਾ ਕੇ ਆਏ ਹੋ ਤੇ ਉਹਦੇ ਵਿੱਚ ਵੀ 25-30 ਰੁਪਏ ਜਿਹੜਾ ਉਹ ਸੈਂਟਰਲ ਗਵਰਨਮੈਂਟ ਦਾ ਟੈਕਸ ਬਣਦਾ ਹੈ। ਟੈਕਸ ਆਪਣੇ ਲੋਕਾਂ ਤੋਂ ਹਰ ਤਰ੍ਹਾਂ ਦਾ ਟੈਕਸ ਕੇਂਦਰ 'ਚ ਜਾ ਰਿਹਾ ਹੈ ਤੇ ਜਦੋਂ ਲੋੜ ਪੈਂਦੀ ਹੈ ਉਦੋਂ ਉਹ ਸਾਡੇ ਹੱਕ ਹਕੂਕ ਦਾ ਪੈਸਾ ਦਿੰਦੇ ਨਹੀਂ ਹੈਗੇ। ਆਪਦੇ ਹੱਕੀ ਪੈਸਿਆਂ ਨੂੰ, ਆਪਦੇ ਹੱਕ ਹਕੂਕ ਦੇ ਪੈਸਿਆਂ ਨੂੰ ਜੇ ਮੰਗਣਾ, ਲੈਣਾ, ਉਹਨਾਂ ਦੇ ਲਈ ਲੜਨਾ, ਜੇ ਇਹ ਰਾਜਨੀਤੀ ਹੈ ਤਾਂ ਮੈਂ ਬੀਜੇਪੀ ਵਾਲੇ ਵੀਰਾਂ ਨੂੰ ਕਹਿਣਾ ਚਾਹਾਂਗੇ, ਭਾਈ ਇਹ ਰਾਜਨੀਤੀ ਤਾਂ ਅਸੀਂ ਕਰਾਂਗੇ। ਆਹੀ ਰਾਜਨੀਤੀ ਕਰਨ ਦੇ ਲਈ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਲੋਕਾਂ ਨੇ ਸਾਨੂੰ ਚੁਣਿਆ ਤੇ ਉਹ ਅਸੀਂ ਕਰਾਂਗੇ। ਇਹਨੂੰ ਤੁਸੀਂ ਜੋ ਮਰਜ਼ੀ ਸਮਝ ਲਓ, ਸਾਨੂੰ ਤੁਹਾਡੇ ਵਰਗੀ ਹਲਕੀ ਔਰ ਹੋਛੀ ਰਾਜਨੀਤੀ ਨਹੀਂ ਕਰਨੀ ਆਉਂਦੀ ਹੈਗੀ। ਅਸੀਂ ਪੰਜਾਬ ਦਾ ਕੰਮ ਕਰ ਰਹੇ ਹਾਂ।